ਸਤਨਾਮ। ਬੋਲਣਾ ਜੀ ਸਦਾ ਸਤਿਨਾਮ। ਸ਼ਬਦ ਬਾਣੀ ਸਤਿਗੁਰੂ ਰਵਿਦਾਸ ਜੀਓ ਕੀ। ਮਨ ਮੇਰੋ ਸਤ ਸਰੂਪ ਵਿਚਾਰੰਗ, ਆਦਿ ਅੰਤ ਅਨੰਤ ਪਰਮ ਪਦ, ਸੰਸਾ ਸਕਲ ਨਿਵਾਰੰਗ। ਟੀਕਾ। ਜਸ ਹਰਿ ਕਹੀਏ ਤਸ ਹਰਿ ਨਾਹੀ, ਹੈ ਅਸ ਜਸ ਕਛੂ ਤੈਸਾ। ਜਾਣਤ ਜਾਣਤ ਜਾਨ ਰਹਿਓ ਮਨ, ਮਰਮ ਕਹੋ ਨਿਜ ਕੈਸਾ। ਕਹੀਅਤ ਆਨ ਅਨੁਭਵਤ ਆਨ ਰਸ, ਮਿਲੀ ਨਾ ਬਿਗਰ ਹੋਈ। ਬਾਹਰ ਭੀਤਰ ਪ੍ਰਗਟ ਗੁਪਤ, ਘਟ ਘਟ ਪ੍ਰੀਤ ਅਵਰ ਨ ਕੋਈ। ਆਦਿ ਏਕ ਅੰਤ ਫੁਨ ਸੋਈ, ਮਧ ਅਪਾਧ ਸੋ ਕੈਸੇ। ਇਹ ਏਕ ਪੈ ਭ੍ਰਮ ਸੇ ਦੂਜੋ, ਕਨਕ ਅਲੰਕ੍ਰਿਤ ਜੈਸੇ। ਕਹਿ ਰਵਿਦਾਸ ਪ੍ਰਕਾਸ਼ ਪਰਮ ਪਦ, ਕਾ ਜਪ ਤਪ ਬ੍ਰਤ ਪੂਜਾ। ਏਕ ਅਨੇਕ ਅਨੇਕ ਏਕ ਹਰਿ, ਕਹੋ ਕੌਣ ਵਿਧਿ ਦੂਜਾ। ਕਹਿ ਰਵਿਦਾਸ ਪ੍ਰਕਾਸ਼ ਪਰਮ ਪਦ, ਕਾ ਜਪ ਤਪ ਬ੍ਰਤ ਪੂਜਾ। ਏਕ ਅਨੇਕ ਅਨੇਕ ਏਕ ਹਰਿ, ਕਹੋ ਕੌਣ ਵਿਧਿ ਦੂਜਾ। ਸਤਨਾਮ। ਬੋਲਣਾ ਜੀ ਸਦਾ ਸਤਿਨਾਮ। ਤੋ ਸਾਰੀ ਸੰਗਤ ਨੂੰ ਦਾਸ ਵੱਲੋਂ ਜੈ ਗੁਰੂਦੇਵ, ਧੰਨ ਗੁਰਦੇਵ ਜੀ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸੁਆਮੀ ਸਰਵਣਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਰਬ ਭੇਖ ਭਗਵਾਨ ਕੀ ਜੈ। ਬੋਲਣਾ ਜੀ ਸਤਨਾਮ, ਸਦਾ ਹੀ ਸਤਨਾਮ।